ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਪਤਾ ਨਹੀਂ ਅਫਸਰਸ਼ਾਹੀ ਦੀ ਜਾਂ ਕਹਿ ਲਈਏ ਜਾਂ ਪੰਜਾਬ ਦੀ ਸਰਕਾਰ ਦੀ ਕਹਿ ਲਈਏ, ਮਤਲਬ ਕਿਹੜੀ ਲਾਪਰਵਾਹੀ ਆ। ਅੱਜ ਤਕਰੀਬਨ 9 ਵਜੇ ਦਾ ਟਾਈਮ ਹੋਣ ਲੱਗਾ ਵਾ ਤੇ ਆਹ ਸਾਰੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ, house ਅਰੈਸਟ ਵਾਸਤੇ ਆਏ ਆ। ਕਾਰਨ ਕੋਈ ਨਹੀਂ ਦੱਸ ਰਹੇ ਔਰ ਕਾਰਨ ਕਹਿੰਦੇ ਸਾਨੂੰ ਖੁਦ ਨੂੰ ਪਤਾ ਨਹੀਂ। ਹੁਣ ਭਗਵੰਤ ਮਾਨ ਜੀ, ਇਹ ਕੀ ਮਾਜਰਾ ਵਾ? ਕੀ ਤੁਸੀਂ ਇਸ ਤਰ੍ਹਾਂ ਸਾਨੂੰ house ਅਰੈਸਟ ਕਰਵਾ ਕੇ, ਸਾਡਿਆਂ ਮੁਲਾਜ਼ਮਾਂ ਨੂੰ ਸਾਡੇ ਘਰਾਂ ਦੇ ਵਿੱਚ ਬਹਾ ਕੇ ਤੁਸੀਂ ਲੈਂਡ ਪੂਲਿੰਗ ਐਕਟ ਲਾਗੂ ਕਰ ਲੋਗੇ? ਤੁਸੀਂ ਮੀਟਰ ਲਾਉਣ ਵਾਲੀ ਜਿਹੜੀ ਆ, ਆਪਣਾ ਐਲਾਨ ਕੀਤਾ ਵੀ 31 ਅਗਸਤ ਤੱਕ ਮੀਟਰ ਲੱਗ ਜਾਣਗੇ ਚਿੱਪ ਵਾਲੇ, ਇਹ ਲਾ ਲੋਗੇ? ਅਸਲ ਦੇ ਵਿੱਚ ਤੁਹਾਨੂੰ ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ, ਬਦਲੇ ਵਾਸਤੇ ਨਹੀਂ ਚੁਣਿਆ। ਪਰ ਤੁਸੀਂ ਜਿਸ ਤਰ੍ਹਾਂ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਜੇ, ਇਹ ਪੰਜਾਬ ਦੇ ਪੁੱਤ ਆ, ਪੰਜਾਬੀ ਪੁੱਤ ਆ, ਜਿਨ੍ਹਾਂ ਲਹਿੰਦੇ ਦੇ ਚੜ੍ਹਦੇ ਦੇ ਜਿਹੜੇ ਵੀ ਲੁਟੇਰੇ ਆਏ ਆ, ਰਲ ਮਿਲ ਕੇ ਸਾਰਿਆਂ ਨੂੰ ਵਾਪਸ ਮੋੜਿਆ ਵਾ। ਤੇ ਅੱਜ ਉਹਨਾਂ ਲੁਟੇਰਿਆਂ ਦੇ ਨਾਲ ਤੁਸੀਂ ਖੜ੍ਹੇ ਜੇ। ਪੰਜਾਬ ਕਦੀ ਮਾਫ ਨਹੀਂ ਕਰੂ, ਲੋਕ ਕਦੀ ਮਾਫ ਨਹੀਂ ਕਰਨਗੇ। House ਅਰੈਸਟ ਕਰਕੇ ਜੇਲ੍ਹੇ ਭੇਜ ਕੇ ਜੇ ਤੁਸੀਂ ਚਾਹੋ ਕਿ ਇਹ ਸਾਰਾ ਕੁਝ ਅਸੀਂ ਡੱਕ ਸਕਦੇ ਹਾਂ, ਇਹ ਤੁਹਾਨੂੰ ਇੱਕ ਭੁਲੇਖਾ ਜੇ। ਸੋ ਅਫਸਰਸ਼ਾਹੀ ਨੂੰ ਕਹਾਂਗੇ ਕਿ ਤੁਹਾਨੂੰ ਜਿੰਨਾ ਚਿਰ ਜਾਣਕਾਰੀ ਨਹੀਂ, ਬਗੈਰ ਜਾਣਕਾਰੀ ਤੋਂ ਇਹਨਾਂ ਜਵਾਨਾਂ ਨੂੰ ਮਤਲਬ ਤੰਗ ਪਰੇਸ਼ਾਨ ਕਰਨਾ, ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ, ਇਹ ਕਿਹੜੇ ਕਾਨੂੰਨ ਦੀ ਕਿਤਾਬ ਤੇ ਲਿਖਿਆ ਵਾ? ਸੋ ਪੰਜਾਬ ਵਾਸੀਓ ਅਪੀਲ ਜੇ, ਸਾਰੀਆਂ ਹੀ ਮੁਲਾਜ਼ਮ ਜਥੇਬੰਦੀਆਂ ਨੂੰ ਅਪੀਲ ਵਾ, ਸਾਰੀਆਂ ਹੀ ਜਿਹੜੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵਾ, ਕਿਸਾਨ ਮਜ਼ਦੂਰ ਜਥੇਬੰਦੀਆਂ ਅਪੀਲ ਵਾ ਵੀ ਪੰਜਾਬ ਨੂੰ ਬਚਾਉਣਾ ਵਾ ਤੇ ਪੰਜਾਬੀ ਪੁੱਤਰੋ ਇੱਕ ਥਾਂ ਤੇ ਹੋ ਜਾਓ, ਨਹੀਂ ਤੇ ਪੰਜਾਬ ਨੂੰ ਦਿੱਲੀ ਦੇ ਹੱਥੀਂ ਬਿਲਕੁਲ ਭਗਵੰਤ ਮਾਨ ਨੇ ਕੇਜਰੀਵਾਲ ਦੇ ਰਾਹੀਂ ਵੇਚ ਦਿੱਤਾ ਜੇ। ਆਉਣ ਵਾਲਾ ਸਮਾਂ ਘਾਤਕ ਹੋਊਗਾ। ਨਸਲ ਤੇ ਫਸਲ ਬਚਾਉਣ ਵਾਸਤੇ ਇੱਕ ਹੋਣਾ ਪੈਣਾ ਜੀ, ਕਿਸਾਨੀ ਤੇ ਜਵਾਨੀ ਬਚਾਉਣ ਵਾਸਤੇ ਇੱਕ ਹੋਣਾ ਪੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਪਤਾ ਨਹੀਂ ਅਫਸਰਸ਼ਾਹੀ ਦੀ ਜਾਂ ਕਹਿ ਲਈਏ ਜਾਂ ਪੰਜਾਬ ਦੀ ਸਰਕਾਰ ਦੀ ਕਹਿ ਲਈਏ, ਮਤਲਬ ਕਿਹੜੀ ਲਾਪਰਵਾਹੀ ਆ। ਅੱਜ ਤਕਰੀਬਨ 9 ਵਜੇ ਦਾ ਟਾਈਮ ਹੋਣ ਲੱਗਾ ਵਾ ਤੇ ਆਹ ਸਾਰੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ, house ਅਰੈਸਟ ਵਾਸਤੇ ਆਏ ਆ। ਕਾਰਨ ਕੋਈ ਨਹੀਂ ਦੱਸ ਰਹੇ ਔਰ ਕਾਰਨ ਕਹਿੰਦੇ ਸਾਨੂੰ ਖੁਦ ਨੂੰ ਪਤਾ ਨਹੀਂ। ਹੁਣ ਭਗਵੰਤ ਮਾਨ ਜੀ, ਇਹ ਕੀ ਮਾਜਰਾ ਵਾ? ਕੀ ਤੁਸੀਂ ਇਸ ਤਰ੍ਹਾਂ ਸਾਨੂੰ house ਅਰੈਸਟ ਕਰਵਾ ਕੇ, ਸਾਡਿਆਂ ਮੁਲਾਜ਼ਮਾਂ ਨੂੰ ਸਾਡੇ ਘਰਾਂ ਦੇ ਵਿੱਚ ਬਹਾ ਕੇ ਤੁਸੀਂ ਲੈਂਡ ਪੂਲਿੰਗ ਐਕਟ ਲਾਗੂ ਕਰ ਲੋਗੇ? ਤੁਸੀਂ ਮੀਟਰ ਲਾਉਣ ਵਾਲੀ ਜਿਹੜੀ ਆ, ਆਪਣਾ ਐਲਾਨ ਕੀਤਾ ਵੀ 31 ਅਗਸਤ ਤੱਕ ਮੀਟਰ ਲੱਗ ਜਾਣਗੇ ਚਿੱਪ ਵਾਲੀ, ਇਹ ਲਾ ਲੋਗੇ। ਅਸਲ ਦੇ ਵਿੱਚ ਤੁਹਾਨੂੰ ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ, ਬਦਲੇ ਵਾਸਤੇ ਨਹੀਂ ਚੁਣਿਆ। ਪਰ ਤੁਸੀਂ ਜਿਸ ਤਰ੍ਹਾਂ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਜੇ, ਇਹ ਪੰਜਾਬ ਦੇ ਪੁੱਤ ਆ, ਪੰਜਾਬੀ ਪੁੱਤ ਵਾ, ਜਿਨ੍ਹਾਂ ਲਹਿੰਦੇ ਦੇ ਚੜ੍ਹਦੇ ਦੇ ਜਿਹੜੇ ਵੀ ਲੁਟੇਰੇ ਆਏ ਆ, ਰਲ ਮਿਲ ਕੇ ਸਾਰਿਆਂ ਨੂੰ ਵਾਪਸ ਮੋੜਿਆ ਵਾ। ਤੇ ਅੱਜ ਉਹਨਾਂ ਲੁਟੇਰਿਆਂ ਦੇ ਨਾਲ ਤੁਸੀਂ ਖੜ੍ਹੇ ਜੇ। ਪੰਜਾਬ ਕਦੀ ਮਾਫ ਨਹੀਂ ਕਰੂ, ਲੋਕ ਕਦੀ ਮਾਫ ਨਹੀਂ ਕਰਨਗੇ। house ਅਰੈਸਟ ਕਰਕੇ ਜੇਲ੍ਹੇ ਭੇਜ ਕੇ ਜੇ ਤੁਸੀਂ ਚਾਹੋ ਕਿ ਇਹ ਸਾਰਾ ਕੁਝ ਅਸੀਂ ਡੱਕ ਸਕਦੇ ਹਾਂ, ਇਹ ਤੁਹਾਨੂੰ ਇੱਕ ਭੁਲੇਖਾ ਜੇ। ਸੋ ਅਫਸਰਸ਼ਾਹੀ ਨੂੰ ਕਹਾਂਗੇ ਕਿ ਤੁਹਾਨੂੰ ਜਿੰਨਾ ਚਿਰ ਜਾਣਕਾਰੀ ਨਹੀਂ, ਬਗੈਰ ਜਾਣਕਾਰੀ ਤੋਂ ਇਹਨਾਂ ਜਵਾਨਾਂ ਨੂੰ ਮਤਲਬ ਤੰਗ ਪਰੇਸ਼ਾਨ ਕਰਨਾ, ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ, ਇਹ ਕਿਹੜੇ ਕਾਨੂੰਨ ਦੀ ਕਿਤਾਬ ਤੇ ਲਿਖਿਆ ਵਾ? ਸੋ ਪੰਜਾਬ ਵਾਸੀਓ ਅਪੀਲ ਜੇ, ਸਾਰੀਆਂ ਹੀ ਮੁਲਾਜ਼ਮ ਜਥੇਬੰਦੀਆਂ ਨੂੰ ਅਪੀਲ ਵਾ, ਸਾਰੀਆਂ ਹੀ ਜਿਹੜੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵਾ, ਕਿਸਾਨ ਜਥੇਬੰਦੀਆਂ ਅਪੀਲ ਵਾ ਵੀ ਪੰਜਾਬ ਨੂੰ ਬਚਾਉਣਾ ਵਾ ਤੇ ਪੰਜਾਬੀ ਪੁੱਤਰੋ ਇੱਕ ਥਾਂ ਤੇ ਹੋ ਜਾਓ, ਨਹੀਂ ਤੇ ਪੰਜਾਬ ਨੂੰ ਦਿੱਲੀ ਦੇ ਹੱਥੀਂ ਬਿਲਕੁਲ ਭਗਵੰਤ ਮਾਨ ਨੇ ਕੇਜਰੀਵਾਲ ਦੇ ਰਾਹੀਂ ਵੇਚ ਦਿੱਤਾ ਜੇ। ਆਉਣ ਵਾਲਾ ਸਮਾਂ ਘਾਤਕ ਹੋਊਗਾ। ਨਸਲ ਤੇ ਫਸਲ ਬਚਾਉਣ ਵਾਸਤੇ ਇੱਕ ਹੋਣਾ ਪੈਣਾ ਜੀ, ਕਿਸਾਨੀ ਤੇ ਜਵਾਨੀ ਬਚਾਉਣ ਵਾਸਤੇ ਇੱਕ ਹੋਣਾ ਪੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।